ਸਤਿ ਸ਼੍ਰੀ ਅਕਾਲ ਸਾਰੇ ਪੰਜਾਬ, ਤੁਹਾਡਾ ਸਵਾਗਤ ਹੈ ਆਪਣੇ YouTube channel Weather by karan ਵਿੱਚ, ਜਿਸ ਆਪਾਂ 20 ਤੋਂ ਲੈ ਕੇ 31 ਮਾਰਚ ਤਾਈਂ ਪੰਜਾਬ ਦੇ ਮੌਸਮ ਦੇ ਨੇ ਕਿਹਨਾਂ ਭਾਗਾਂ ਵਿੱਚ ਮੀਂਹ ਕਣੀ ਤੁਹਾਨੂੰ ਟੈਂਪਰੇਚਰ ਕਿੰਨਾ ਕੁ ਵਾਧਾ ਦੇਖਣ ਨੂੰ ਮਿਲੂਗਾ, ਕਿਸਾਨ ਵੀਰਾਂ ਲਈ ਕੀ ਅਪਡੇਟ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣਾ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਚਲੋ ਕਰਦੇ ਹਾਂ ਵੀਡੀਓ ਵੱਲ। ਹੁਣ ਤੁਸੀਂ 20 ਮਾਰਚ ਪੰਜਾਬ ਦੇ 5 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਜ਼ਿਆਦਾਤਰ ਭਾਗ ਆਪਾਂ ਨੂੰ ਬਿਲਕੁਲ ਸਾਫ਼ ਤੇ ਖੁਸ਼ਕ ਬਣੇ ਹੋਏ ਨੇਗੇ। ਆਉਂਦੇ ਟਾਈਮ ਦੇ ਵਿੱਚ ਵੀ ਆਪਾਂ ਨੂੰ ਸਾਫ਼ ਤੇ ਖੁਸ਼ਕ ਹੀ ਰਹਿਣਗੇ, ਕਿਉਂਕਿ ਹਲਕਾ ਫੁਲਕਾ ਸਿਸਟਮ ਜਿਹੜਾ ਸੀ ਅੱਜ, ਉਹ ਵੀ ਪੰਜਾਬ ਤੋਂ ਲਗਭਗ ਕ੍ਰਾਸ ਕਰ ਚੁੱਕਾ ਹੈ। ਆਉਂਦੇ ਦਿਨਾਂ ਵਿੱਚ, ਮਤਲਬ ਹੁਣ ਆਉਂਦੇ ਕੁਝ ਘੰਟਿਆਂ 'ਚ ਮੌਸਮ ਬਿਲਕੁਲ ਹੋਰ ਵੀ ਸਾਫ਼ ਹੋ ਜਾਊਗਾ। ਸਾਰੇ ਭਾਗ ਸਾਫ਼ ਤੇ ਖੁਸ਼ਕ ਬਣੇ ਹੋਏ ਨੇ, ਤਾਂ ਵਧੀਆ ਧੁੱਪ ਦੇਖਣ ਨੂੰ ਮਿਲ ਰਹੀ ਹੈ। ਬਾਕੀ ਗੱਲ ਕਰੀਏ ਆਉਣ ਵਾਲੇ ਤੇ ਪੰਜਾਬ ਦੇ ਮੌਸਮ ਦੀ, ਆਪਣਾ ਇੱਕ 25 ਤੋਂ ਲੈ ਕੇ 26 ਨੂੰ ਟੈਂਪ ਆਪਾਂ ਨੂੰ ਦੇਖਣ ਨੂੰ ਮਿਲੂਗਾ, ਸੌਰੀ, ਸਿਸਟਮ 25 ਤੋਂ ਲੈ ਕੇ 26 ਜਾਂ 27 ਕੁ ਮਾਰਚ ਦੇ ਵਿੱਚ ਵਿੱਚ ਇੱਕ ਹਲਕੇ ਜਿਹੇ ਪੱਧਰ ਦਾ ਸਿਸਟਮ ਫੇਰ ਪੰਜਾਬ ਉੱਤੋਂ ਦੀ ਕ੍ਰਾਸ ਕਰੂਗਾ, ਜਿਸ ਨਾਲ ਕੋਈ ਖਾਸ ਮੀਂਹ ਕਣੀ ਦੇ ਅਸਰ ਨਹੀਂ ਹਨ। ਮਾੜੀ ਮੋਟੀ ਇੱਕ ਦੋ ਜ਼ਿਲ੍ਹਿਆਂ 'ਚ ਆਪਣੇ ਬੂੰਦਾਬਾਂਦੀ ਦੇਖਣ ਨੂੰ ਮਿਲ ਸਕਦੀ ਹੈ, ਜਾਂ ਕਿਸੇ ਕਿਸੇ ਭਾਗਾਂ ਵਿੱਚ ਮਾੜੀ ਮੋਟੀ ਆਪ ਨੂੰ ਬੂੰਦਾਬਾਂਦੀ ਦੇ ਕੇ, ਛਾਂਟੇ ਛੁੱਟੇ ਦੇ ਕੇ ਇਹ ਸਿਸਟਮ ਗਾਂਹ ਕ੍ਰਾਸ ਕਰ ਜੂਗਾ, ਪਰ ਇਸ ਨਾਲ ਕੋਈ ਖਾਸ ਮੀਂਹ ਦੇ ਅਸਰ ਨਹੀਂ ਨੇ ਪੰਜਾਬ 'ਚ। ਬਾਕੀ ਗੱਲ ਕਰੀਏ ਟੈਂਪਰੇਚਰ ਦੀ, ਟੈਂਪਰੇਚਰ ਆਪ ਨੂੰ ਹੁਣ ਲਗਾਤਾਰ ਵਾਧੇ ਦੇਖਣ ਨੂੰ ਮਿਲੂਗੇ। ਜਿਹੜਾ ਸਿਸਟਮ ਸੀਗਾ ਜਿਸ ਨਾਲ ਆਪਣੇ ਟੈਂਪਰੇਚਰ 'ਚ ਠੱਲ ਪਈ ਸੀਗੀ, ਹੁਣ ਫੇਰ ਟੈਂਪਰੇਚਰ ਆਪਣੇ ਉੱਪਰ ਹੋਣੇ ਸ਼ੁਰੂ ਹੋ ਚੁੱਕੇ ਹਨ। ਆਪਣੇ ਮੰਨ ਕੇ ਚੱਲੀਏ ਤਾਂ 31 ਮਾਰਚ ਨਹੀਂ, ਲਗਭਗ ਆਪਣੇ ਦਿਨ ਦੇ ਟੈਂਪਰੇਚਰ 34 ਤੋਂ ਲੈ ਕੇ 35 ਡਿਗਰੀ ਦੇਖਣ ਨੂੰ ਮਿਲੂਗੇ। ਰਾਤ ਦਾ ਟੈਂਪਰੇਚਰ ਆਪਣੇ 16 ਤੋਂ ਲੈ ਕੇ 17 ਕੁ ਡਿਗਰੀ ਤਾਈਂ ਦੇਖਣ ਨੂੰ ਮਿਲ ਸਕਦੇ ਹਨ। ਟੈਂਪਰੇਚਰ ਕਾਫੀ ਵਾਧਾ ਦੇਖਣ ਨੂੰ ਮਿਲੂਗਾ ਆਉਣ ਵਾਲੇ 'ਚ। ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹੈ। ਆਪਣੇ 27 ਤੋਂ ਦੋ ਤਿੰਨ ਦਿਨ ਬੱਦਲ ਬਦਾਈ ਮਾੜੀ ਮੋਟੀ ਰਹਿਣ ਤੋਂ ਬਾਅਦ ਮੌਸਮ ਆਪਣਾ 31 ਮਾਰਚ ਨਹੀਂ ਫੇਰ ਸਾਫ਼ ਹੈ। ਕੋਈ ਭਾਰੀ ਸਿਸਟਮ ਆਪਣੇ 31 ਮਾਰਚ ਹੀ ਆਉਂਦਾ ਨਹੀਂ ਜਾਪ ਰਿਹਾ ਆਪ ਨੂੰ, ਜਾਂ ਕੋਈ ਇਸ ਜਿਹੜਾ 25 26 ਸਿਸਟਮ ਹੋਊਗਾ, ਇਸ ਵਿੱਚ ਕੋਈ ਤਬਦੀਲੀ ਹੁੰਦੀ ਹੈ, ਇਹ ਤਗੜਾ ਹੁੰਦਾ ਹੈ, ਕਮਜ਼ੋਰ ਹੁੰਦਾ ਹੈ। ਬਾਕੀ ਕਿਸਾਨ ਵੀਰ ਹੁਣ ਪਾਣੀ ਲਾ ਸਕਦੇ ਹਨ। ਹਵਾ ਆਪ ਨੂੰ ਕੱਲ੍ਹ ਹੀ ਥੋੜ੍ਹੀ ਜਿਹੀ ਤੇਜ਼ ਦੇਖਣ ਨੂੰ ਮਿਲ ਗਈ, ਉਸ ਤੋਂ ਬਾਅਦ ਆਪਣੀ ਹਵਾ ਵੀ ਨਾਰਮਲ ਸਪੀਡ ਤੇ ਹੋ ਜਾਊਗੀ 10 ਤੋਂ ਲੈ ਕੇ 12 13 ਕਿਲੋਮੀਟਰ। ਮਤਲਬ ਕੱਲ੍ਹ ਤੋਂ ਬਾਅਦ ਆਪਣੇ ਕਿਸਾਨ ਵੀਰ ਕਣਕ ਨੂੰ ਪਾਣੀ ਲਾ ਸਕਦੇ ਹਨ। ਹਵਾ ਵਿੱਚ ਆਪ ਨੂੰ ਠੱਲ ਦੇਖਣ ਨੂੰ ਮਿਲੂਗੀ, ਨਾਰਮਲ ਹਵਾ ਹੋ ਜਾਊਗੀ ਕੱਲ੍ਹ ਤੋਂ ਬਾਅਦ। ਆਉਣ ਵਾਲੇ ਦਿਨ 'ਚ ਕੋਈ ਨਵੀਂ ਅਪਡੇਟ ਆਊਗੀ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।